ਦਾ ਫੋਨ ਗਿਆ ਵਾ ਕਿ ਵੀ ਤੁਹਾਡੇ ਘਰੋਂ ਧੂੰਆਂ ਬੜਾ ਆਉਣ ਡਿਆ ਵਾ। ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਪੌੜੀਆਂ ਵੱਲ ਦੀ ਜਾ ਕੇ ਵੇਖੋ। ਉਹਨਾਂ ਫਿਰ ਆਣ ਕੇ ਵੇਖਿਆ ਕਿ ਅੱਗ ਜਿਹੜੀ ਸਾਰੇ ਕਮਰਿਆਂ ਦੇ ਬੈੱਡਾਂ 'ਤੇ ਅੱਗ ਲੱਗ ਗਈ ਆ, ਫਰਨੀਚਰ ਦਾ ਸਮਾਨ ਸੜ ਗਿਆ, ਕਮਰਿਆਂ ਦੇ ਬਿਸਤਰੇ, ਬੈੱਡ ਸਾਰੇ ਸੜ ਗਏ ਆ। ਸਾਨੂੰ ਕੁਝ ਨਹੀਂ ਪਤਾ ਵੀ ਕੀ ਸਾਡੇ ਘਰ ਦੇ ਵਿੱਚ ਘਟਨਾ ਵਾਪਰੀ। ਕੀ ਹੈਗੇ 25-30 ਹਜ਼ਾਰ ਰੁਪਈਆ ਸੀ ਘਰ ਦੇ ਵਿੱਚ, ਲੋਨ ਲੈ ਕੇ ਰੱਖਿਆ ਸੀ ਅਸੀਂ ਘਰ ਦਾ ਥੋੜ੍ਹਾ।
ਲੋਨ ਚੁੱਕ ਕੇ ਕਰਾਉਣੀ ਸੀ ਘਰ ਦੀ ਰਿਪੇਅਰ, ਪਰ ਉਹ ਵੀ ਸੜ ਕੇ ਹੋਈ ਰਕਮ ਸੁਆਹ। 25-30 ਹਜ਼ਾਰ ਰੁਪਈਆ ਲੋਨ ਲੈਣ ਦੇ ਬਾਵਜੂਦ ਵੀ ਆਇਆ ਨਾ ਕਿਸੇ ਕੰਮ। ਹਲਕਾ ਮਜੀਠਾ ਦੇ ਅਧੀਨ ਪੈਂਦੇ ਪਿੰਡ ਤਲਵੰਡੀ ਖੁੰਮਣ ਵਿੱਚ, ਜਿੱਥੇ ਕਿ ਦੇਰ ਰਾਤ ਵਿੱਚ ਇੱਕ ਘਰ ਵਿੱਚ ਅੱਗ ਲੱਗਣ ਦੇ ਕਾਰਨ ਕਾਫੀ ਨੁਕਸਾਨ ਹੋਇਆ। ਘਰ ਦਾ ਸਾਰਾ ਸਮਾਨ ਤੇ ਨਾਲ ਹੀ ਕੁਝ ਰਕਮ ਵੀ ਸੜ ਕੇ ਹੋਈ ਸੁਆਹ। ਪਰਿਵਾਰ ਨੇ ਲਾਈ ਮਦਦ ਦੀ ਗੁਹਾਰ। ਤਲਵੰਡੀ ਖੁੰਮਣ ਤੋਂ ਸੁਖਬੀਰ ਸਿੱਧੂ ਦੀ ਖਾਸ ਰਿਪੋਰਟ, Public Prime TV.
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਂ ਜੋਤੀ ਆ, ਮੈਂ ਪਿੰਡ ਤਲਵੰਡੀ ਖੁੰਮਣ ਦੀ ਰਹਿਣ ਵਾਲੀ ਆ। ਮੈਂ ਕੱਲ੍ਹ ਸ਼ਾਮੀ 6 ਕੁ ਵਜੇ ਆਪਣੇ ਪੇਕੇ ਪਿੰਡ ਗਈ ਸੀ ਅਤੇ ਪਿੱਛੋਂ ਪਤਾ ਨਹੀਂ ਵੀ ਕਿੱਦਾਂ ਘਰ ਦੇ ਵਿੱਚ ਅੱਗ ਲੱਗ ਗਈ ਕਿਸੇ ਦੀ ਕੋਈ।
ਕਿੰਨੇ ਕੁ ਵਜੇ ਅੱਗ ਲੱਗੀ?
ਕੋਈ ਮੈਨੂੰ 9:45 ਵਜੇ ਗੁਆਂਢੀਆਂ ਦਾ ਫੋਨ ਗਿਆ ਵਾ ਕਿ ਵੀ ਤੁਹਾਡੇ ਘਰੋਂ ਧੂੰਆਂ ਬੜਾ ਆਉਣ ਡਿਆ ਵਾ। ਮੈਂ ਇਹਨਾਂ ਨੂੰ ਕਿਹਾ ਕਿ ਤੁਸੀਂ ਪੌੜੀਆਂ ਵੱਲ ਦੀ ਜਾ ਕੇ ਵੇਖੋ। ਉਹਨਾਂ ਫਿਰ ਆਣ ਕੇ ਵੇਖਿਆ ਕਿ ਅੱਗ ਜਿਹੜੀ ਸਾਰੇ ਕਮਰਿਆਂ ਦੇ ਬੈੱਡਾਂ 'ਤੇ ਅੱਗ ਲੱਗ ਗਈ ਆ, ਫਰਨੀਚਰ ਦਾ ਸਮਾਨ ਸੜ ਗਿਆ, ਕਮਰਿਆਂ ਦੇ ਬਿਸਤਰੇ, ਬੈੱਡ ਸਾਰੇ ਸੜ ਗਏ ਆ। ਸਾਨੂੰ ਕੁਝ ਨਹੀਂ ਪਤਾ ਵੀ ਇਹ ਕੀ ਸਾਡੇ ਘਰ ਦੇ ਵਿੱਚ ਘਟਨਾ ਵਾਪਰੀ ਕੀ ਨਹੀਂ।
ਹੋਰ ਕੀ ਸੀਗਾ ਘਰ 'ਚ? ਕੋਈ ਪੈਸਾ ਪੂਸਾ ਹੈਗਾ ਸੀ?
ਪੈਸੇ ਹੈਗੇ ਸੀ, 25-30 ਹਜ਼ਾਰ ਰੁਪਈਆ ਸੀ ਘਰ ਦੇ ਵਿੱਚ, ਲੋਨ ਲੈ ਕੇ ਰੱਖਿਆ ਸੀ ਅਸੀਂ ਘਰ ਦਾ ਥੋੜ੍ਹਾ ਜਿਹਾ ਕੰਮ ਕਰਵਾਉਣ ਵਾਸਤੇ, ਉਹ ਵੀ ਵਿੱਚੇ ਸੜ ਗਿਆ। ਬਿਸਤਰੇ, ਬੱਚਿਆਂ ਦੇ ਸਕੂਲ ਬੈਗ, ਸਾਡਾ ਕੋਈ ਘਰ 'ਚ ਪਾਉਣ ਵਾਲਾ ਕੱਪੜਾ, ਕੋਈ ਆਉਣ ਜਾਣ ਵਾਲਾ ਕੱਪੜਾ, ਸਾਰਾ ਕੁਝ ਸਾਡਾ ਸੜ ਗਿਆ ਵਾ, ਰਿਹਾ ਨਹੀਂ ਕੱਖ ਵੀ।
ਦਾਸ ਰਘਬੀਰ ਸਿੰਘ, ਸਰਪੰਚ ਤਲਵੰਡੀ ਖੁੰਮਣ ਜੀ। ਇਹ ਸਾਡੇ ਪਿੰਡ ਦਾ ਪਰਿਵਾਰ ਹੈ ਜੀ, ਭੈਣ ਜੋਤੀ ਆ ਔਰ ਵਾਈਫ ਮੰਗਲ ਸਿੰਘ। ਇਹ ਪਰਿਵਾਰ ਨੇ ਬੜੀ ਮੁਸ਼ਕਲ ਦੇ ਨਾਲ ਜੀ ਗੁਜ਼ਾਰਾ ਘਰ ਦਾ ਚੱਲਦਾ ਸੀ ਔਰ ਬੜੇ ਔਖਿਆਂ ਹੋ ਕੇ ਬੈਂਕ ਤੋਂ ਲੋਨ ਲੈ ਕੇ, ਬਾਹਰੋਂ ਲੋਨ ਚੱਕ ਚੱਕ ਕੇ ਮਾੜਾ ਮੋਟਾ ਇਹਨਾਂ ਘਰ ਖੜ੍ਹਾ ਕੀਤਾ ਸੀ। ਪਰ ਰਾਤੀ ਪਤਾ ਨਹੀਂ ਕਿਹੜੇ ਕਾਰਨ ਬਣੇ ਜੀ, ਇਹਨਾਂ ਦੇ ਘਰ ਨੂੰ ਅੱਗ ਲੱਗ ਗਈ ਹੈ, ਜਿਹਦੇ ਕਰਕੇ ਇਹਨਾਂ ਦੇ ਘਰ ਦਾ ਘੱਟੋ ਘੱਟ 4-5 ਲੱਖ ਦਾ ਨੁਕਸਾਨ ਹੋ ਚੁੱਕਾ ਵਾ। ਪਰਿਵਾਰ ਦੇ ਸਾਰੇ ਬੈੱਡ ਸੜ ਗਏ ਨੇ, ਅੰਦਰੋਂ ਅਲਮਾਰੀ ਸੜ ਗਏ ਨੇ, ਕੱਪੜੇ ਸੜ ਗਏ ਨੇ, ਕੋਈ 25-30 ਹਜ਼ਾਰ ਘਰ ਕੈਸ਼ ਪਿਆ ਉਹ ਵੀ ਸੜ ਗਿਆ ਜੀ। ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਪਰਿਵਾਰ ਦੀ ਮਾਲੀ ਮਦਦ ਕੀਤੀ ਜਾਵੇ ਤਾਂ ਜੋ ਪਰਿਵਾਰ ਨੂੰ ਮਾੜੀ ਮੋਟੀ ਕੋਈ ਢਾਸ ਮਿਲ ਸਕੇ। ਸਰਕਾਰ ਤੋਂ ਸਾਡੀ ਪੁਰਜ਼ੋਰ ਮੰਗ ਹੈ ਜੀ, ਤਾਂ ਜੋ ਇਹ ਪਰਿਵਾਰ ਨੂੰ ਮਾੜੀ ਮੋਟੀ ਕੋਈ ਮਤਲਬ ਥੋੜ੍ਹੀ ਬਹੁਤੀ ਢਾਸ ਮਿਲ ਸਕੇ ਜੀ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜਰਨੈਲ ਸਿੰਘ ਸੰਧੂ, ਪੈਸ ਸੇਵਾ ਸੁਸਾਇਟੀ ਪੰਜਾਬ ਦਾ ਚੇਅਰਮੈਨ। ਇਹ ਮੇਰੇ ਗੁਆਂਢੀ ਨੇ। ਰਾਤੀ 8:30, 8:45 ਦੇ ਕਰੀਬ ਜਦੋਂ ਮੈਨੂੰ ਮੈਸੇਜ ਮਿਲਿਆ ਵੀ ਇਹਨਾਂ ਦੇ ਘਰ ਨੂੰ ਅੱਗ ਲੱਗ ਗਈ ਆ, ਮੈਂ ਆਪਣੇ ਪਰਿਵਾਰ ਸਮੇਤ ਹੋਰ ਵੀ ਯਾਰਾਂ ਦੋਸਤਾਂ ਦੇ ਨਾਲ ਪਹੁੰਚਿਆ ਜਦੋਂ ਇੱਥੇ, ਤੇ ਤਿੰਨਾਂ ਬੈੱਡਾਂ ਨੂੰ ਜਿਹੜੀ ਅੱਗ ਲੱਗੀ ਸੀ ਅੰਦਰ। ਧੂੰਆਂ ਬਹੁਤ ਜ਼ਿਆਦਾ ਸੀ ਨਿਕਲਣ ਡਿਆ ਸੀ, ਤੇ ਚਲੋ ਗੇਟ ਟੱਪ ਕੇ, ਇਹਦਾ ਕੋਈ ਵੀ ਪਰਿਵਾਰ ਘਰ ਨਹੀਂ ਹੈਗਾ, ਗੇਟ ਟੱਪ ਕੇ ਇਹਨਾਂ ਦੀ ਜਿੰਨੀ ਵੀ ਸਪੋਰਟ ਕੀਤੀ ਤੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰ ਜਿਹੜਾ ਨੁਕਸਾਨ ਆ ਤਾਂ ਵੀ 2.5-3 ਲੱਖ ਦੇ ਕਰੀਬ ਜਿਹੜਾ ਹੋ ਗਿਆ ਵਾ। ਸਾਰੇ ਬੈੱਡ ਸੜ ਗਏ ਆ, ਚਾਦਰਾਂ ਬੈੱਡ ਦੀਆਂ, ਗੱਦੇ, ਜੋ ਵੀ ਬੱਚਿਆਂ ਦੇ ਬਸਤੇ ਸਾਰੇ ਸੜ ਗਏ ਆ।
ਮੈਂ ਪੁਲਿਸ ਨੂੰ ਬੇਨਤੀ ਕਰਦਾ ਹਾਂ ਵੀ ਇਹਦੀ ਜਿਹੜੀ ਬਣਦੀ ਕਾਰਵਾਈ ਆ, ਇਨਕੁਆਇਰੀ ਕਰਕੇ ਪਰਚਾ ਜਿਹੜਾ ਉਹ ਦਰਜ ਵੀ ਕੀਤਾ ਜਾਵੇ ਤੇ ਸਰਕਾਰ ਤੋਂ ਵੀ ਮੰਗ ਆ ਵੀ ਜੋ ਵੀ ਇਹਦਾ ਮਾਲੀ ਨੁਕਸਾਨ ਹੋਇਆ, ਇਹਨਾਂ ਨੂੰ ਕਿਰਪਾ ਕਰਕੇ ਦਿੱਤਾ ਜਾਵੇ।